ਆਪਣੇ ਵਲੌਗ ਨਾਲ ਜੁੜੇ ਹੋਏ ਤਮਾਮ ਪੰਜਾਬੀਆਂ ਨੂੰ ਮੇਰੇ ਪਿੰਡ ਤੋਂ, ਮੇਰੇ ਗਰਾਂ ਤੋਂ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਆਪਣੇ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੀ ਇੱਕ ਤਸਵੀਰ ਦਿਖਾਉਣੀ ਆ। ਇਹ ਤਸਵੀਰ ਤੁਹਾਨੂੰ ਆਉਣ ਵਾਲੇ ਸਮੇਂ 'ਚ ਬਦਲੀ ਹੋਈ ਨਜ਼ਰ ਆਊਗੀ। ਮੇਰੇ ਪਿੰਡ ਦਾ ਇਹ ਸਕੂਲ ਬਾਹਰਲੀ ਜ਼ਮੀਨ ਦੇ ਨਾਲੋਂ ਤਕਰੀਬਨ 1 ਫੁੱਟ ਨੀਵਾਂ, ਤੇ ਜਦੋਂ ਮੀਂਹ ਆਉਂਦਾ ਤਾਂ ਬਾਹਰ ਦਾ ਪਾਣੀ ਤੇ ਸਕੂਲ ਦਾ ਪਾਣੀ ਬੱਚਿਆਂ ਦੇ ਪੜ੍ਹਨ ਵਾਲੇ ਕਮਰਿਆਂ ਦੇ ਅੰਦਰ ਵੜ ਜਾਂਦਾ। ਤੇ ਆਪਾਂ ਨੇ ਇਸ ਸਕੂਲ ਦੀ ਤਕਦੀਰ ਬਦਲਣੀ ਆ। ਤੇ ਇੱਧਰਲੇ ਬੰਨੇ ਤੁਸੀਂ ਦੇਖ ਸਕਦੇ ਹੋ, ਆਪਾਂ ਨੇ ਪਿਛਲੇ ਦਿਨੀਂ ਬਿਲਡਿੰਗ ਡਿਸਮੈਂਟਲ ਕੀਤੀ ਸੀ ਤੇ ਆਹ ਉਹਦਾ ਮਲਬਾ ਪਿਆ। ਆਪਾਂ ਨੇ ਇੱਟਾਂ ਨਿਲਾਮ ਨਹੀਂ ਸੀ ਕੀਤੀਆਂ। ਇਹ ਇੱਟਾਂ ਆਪਾਂ ਵਿਹੜੇ ਦੇ ਵਿੱਚ ਭਰਤੀ ਪਾ ਕੇ ਤੇ ਫਰਸ਼ ਚਿਣਾਂਗੇ ਇਹਨਾਂ ਇੱਟਾਂ ਦਾ। ਤੇ ਇੱਧਰਲੇ ਬੰਨੇ ਭਰਤੀ ਪੈ ਰਹੀ ਆ। ਆਪਣੇ ਪਿੰਡ ਵਾਲੇ ਗੁਰਦੁਆਰਾ ਸਾਹਿਬ ਵੱਲੋਂ ਆਪਾਂ ਨੂੰ ਸਕੂਲ ਦੇ ਵਿੱਚ ਤਕਰੀਬਨ 60 ਤੋਂ 70 ਟਰਾਲੀਆਂ ਮਿੱਟੀ ਪਵਾ ਕੇ ਦਿੱਤੀ ਜਾ ਰਹੀ ਆ। ਤੇ ਤੁਸੀਂ ਇਹ ਤਸਵੀਰ
ਫੁੱਲ ਪਿੱਛੇ ਚੜ੍ਹਾ ਕੇ ਲਾਈਂ। ਅੱਛਾ।
ਸਕਦੇ ਹੋ ਸਕੂਲ ਦੀ। ਆਉਣ ਵਾਲੇ ਸਮੇਂ 'ਚ ਤੁਹਾਨੂੰ ਇਸ ਸਕੂਲ ਦੀ ਤਸਵੀਰ ਤੇ ਤਕਦੀਰ ਦੋਵੇਂ ਬਦਲੀਆਂ ਹੋਈਆਂ ਨਜ਼ਰ ਆਉਣਗੀਆਂ। ਤੇ ਇੱਕ ਬੇਨਤੀ ਉਹਨਾਂ ਭਰਾਵਾਂ ਨੂੰ ਜਿਹੜੇ ਇਸ ਸਕੂਲੋਂ ਪੜ੍ਹ ਕੇ ਗਏ ਹੋਣ, ਉਹਨਾਂ ਨੂੰ ਆ ਕਿ ਆਪਾਂ ਨੇ ਜਦੋਂ ਇਸ ਸਕੂਲੇ ਫਰਸ਼ ਚਿਣਨਾ ਤਾਂ ਉਹਦੇ ਉੱਤੇ ਆਪਾਂ ਨੂੰ ਸੀਮੈਂਟ ਪਾਉਣ ਦੀ ਲੋੜ ਆ। ਜੇ ਕੋਈ ਭਰਾ ਸੀਮੈਂਟ ਦੀਆਂ ਬੋਰੀਆਂ ਆਪਾਂ ਨੂੰ ਦਾਨ ਕਰ ਸਕਦਾ ਹੋਵੇ, ਪੈਸੇ ਦੇਣ ਦੀ ਲੋੜ ਨਹੀਂ ਹੈਗੀ ਸਾਨੂੰ। ਤੁਸੀਂ ਸਾਨੂੰ ਸੀਮੈਂਟ ਸਿੱਧੇ ਰੂਪ ਦੇ ਵਿੱਚ ਸਕੂਲ ਨੂੰ ਦਾਨ ਕਰ ਸਕਦੇ ਹੋ। ਇਹਨਾਂ ਕਮਰਿਆਂ ਦੇ ਮੌਜੂਦਾ ਹਾਲਾਤ ਕੀ ਨੇ, ਤੁਸੀਂ ਦੇਖ ਸਕਦੇ ਹੋ। ਬਾਹਰਲਾ ਫਰਸ਼ ਤੇ ਕਮਰੇ ਆਹ ਜਿਹੜੇ ਨਵੇਂ ਕਮਰੇ ਆ, ਉਹ ਤਾਂ ਬਹੁਤ ਵਧੀਆ ਪਾਏ ਹੋਏ ਨੇ, ਪਰ ਜਿਹੜੇ ਪੁਰਾਣੇ ਨੇ ਬਹੁਤ ਨੀਵੇਂ ਨੇ। ਤੇ ਜਦੋਂ ਵੀ ਮੀਂਹ ਆਉਂਦਾ ਤਾਂ ਪਾਣੀ ਸਿੱਧਾ ਇਹਨਾਂ ਕਮਰਿਆਂ ਦੇ ਵਿੱਚ 6-6 ਇੰਚ ਖੜ੍ਹ ਜਾਂਦਾ। ਇਹ ਕਮਰੇ ਉੱਚੇ ਕਰਕੇ ਇਹਨਾਂ ਕਮਰਿਆਂ ਦੇ ਵਿੱਚ ਵੀ ਫਰਸ਼ ਪਾਉਣਾ, ਪਰ ਜੇ ਕੋਈ ਭਰਾ ਸਹਿਯੋਗ ਦੇ ਸਕੇ।